ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਗੱਬਣ ਆ, ਮਤਲਬ ਦੋ ਕੁ ਘੰਟੇ ਹੀ ਲਊਗੀ ਸੂਣ ਦੇ, ਤਿਆਰੀਆਂ 'ਚ ਹੀ ਆ ਕਰਮ ਵਾਲੀ। ਤੇ ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕੰਮ ਕਾਰ ਕਿਵੇਂ ਚੱਲਦਾ ਜੀ?
ਵਧੀਆ ਵਧੀਆ ਵੀਰੇ, ਹੋਰ ਸੁਣਾਓ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਈ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ ਵੀਰੇ?
ਨੇੜੇ ਆਪਣੇ ਭਗਤਾ ਭਾਈ ਰਹਿ ਜਾਂਦਾ, ਇਧਰ ਸੁਖਾਨੰਦ ਵੀ ਰਹਿ ਜਾਂਦਾ ਬਈ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਪੰਜ ਪਚਵੰਜਾ ਸੱਤਰ ਇੱਕ ਚੁਰਾਸੀ।
ਠੀਕ ਆ, ਠੀਕ ਆ ਵੀਰੇ, ਇਧਰੋਂ ਸ਼ੁਰੂ ਕਰੀਏ ਵੀਰੇ।
ਹਾਂਜੀ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਈ, ਛੇ ਦੰਦ ਆ।
ਠੀਕ ਆ, ਮੂੰਹੋਂ ਸੇ ਦੰਦ ਆ ਕਿ ਦੂਜਾ ਸੂਆ ਸੂਈ ਆ।
ਹਾਂਜੀ।
ਕਦੋਂ ਸੂਈ ਆ ਵੀਰੇ?
ਇਹ ਸਵੇਰ ਚਾਰ ਵਜੇ ਸੂਈ ਆ ਬਈ।
ਠੀਕ ਆ, ਸਵੇਰ ਚਾਰ ਵਜੇ ਸੂਈ ਆ। ਬੱਚਾ ਕੀ ਦਿੱਤਾ ਵੀਰੇ?
ਬੱਚਾ ਬੱਛੀ ਆ ਵੀਰੇ ਪਾਈਪਰ ਦੀ।
ਠੀਕ ਆ, ਪਾਈਪਰ ਦੇ ਸੀਮਨ ਦੀ ਵੱਛੀ ਆ। ਵੱਛੀ ਬਹੁਤ ਕੁਆਲਿਟੀ ਦਿੱਤੀ ਆ ਯਾਰ, ਹਨਾ।
ਬੱਛੀ ਦਾ ਵੀ ਟੌਪ ਕੁਆਲਿਟੀ ਹੈ ਜਮਾਂ।
ਹੂੰ, ਵਜਨ ਵਜਨ ਫੁੱਲ ਆ ਨਾ ਵੱਛੀ ਤੇ।
ਜੇਰ ਜੂਰ ਪੈ ਗਈ ਆ ਬਾਈ, ਵੀਡੀਓ ਵੀ ਹੈਗੀ ਆ, ਬਾਕੀ ਆਪਣੇ ਕੋਲ ਬੱਠਲ ਜੀ ਪਈ ਆ ਜੇਰ ਹਜੇ।
ਠੀਕ ਆ, ਜੇਰ ਬੱਠਲ ਚ ਪਈ ਆ, ਕੰਪਲੀਟ ਪਈ ਹੈਗੀ। ਤੇ ਅਡਰ ਚੈੱਕ ਕਰ ਲਓ ਕਰਮ ਵਾਲੀ ਦਾ, ਬਹੁਤ ਚੰਗਾ ਅਡਰ ਆ ਗੱਲ ਹੈ।
ਫਿਕਸ ਆਰਡਰ ਆ ਬਈ ਜਮਾ,
ਹਾਂ, ਫਿਕਸ ਅਡਰ ਹੈ, ਟੁੱਟ ਮਾ ਅਡਰ ਨਾ ਇਹ ਟੁੱਟੇ ਹਨਾ ਵੀਰੇ।
ਨਹੀਂ ਟੁੱਟਦਾ ਵੀ ਇਹਦਾ, ਦਸ ਸੂਏ ਚੋ ਕੇ ਵੀ ਆਈ ਰਹਿਣਾ ਆਰਡਰ ਇਹਦਾ
ਹਾਂ, ਹੀ ਰਹਿਣਾ। ਲੈ ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਗੁਲਾਬੀ ਥਣ ਆ ਬਾਈ। ਧਾਰ ਧੂਰ ਇੱਕ ਨੰਬਰ ਹੋਊ ਨਾ।
ਜਮਾ ਬਈ, ਇੱਕ ਨੰਬਰ।
ਠੀਕ ਆ, ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਕਰਮ ਵਾਲੇ ਨੇ ਸਾਲ ਤੱਕ ਨਾਲ ਹੀ ਤਿਆਰ ਹੋ ਜਾਣਾ। ਫੇਸ ਕਰਮ ਵਾਲੀ ਦਾ ਬੜਾ ਪਿਆਰਾ ਯਾਰ ਹਨਾ।
ਬਹੁਤ ਸੋਹਣੀ ਬੱਛੀ ਹੈ,
ਹੂੰ, ਬਾਕੀ ਐ ਵਜਨ ਵਜਨ ਕੱਦ ਬੈਠਾ ਰਾਜੀ ਰੂਜੀ ਕਰਮ ਵਾਲੀ ਫੁੱਲ ਆ ਗਈ। ਲੈ ਅਡਰ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਤਾਰਾ ਬੜਾ ਚੰਗਾ ਗਾ ਬਾਈ, ਕਹਿੰਦਾ ਧਾਰ ਇੱਕ ਨੰਬਰ ਆ ਗਈ। ਲੈ ਫੇਸ ਚੈੱਕ ਕਰਾ ਦੇ ਭਰਾ,
ਚੁਆਈ ਚੂਈ ਦਾ ਬਾਹਲੀ ਚੰਗੀ ਹੈ ਬਈ।
ਸੁਨੱਖ ਪੁਣਾ ਵੈੜ ਚ ਬਹੁਤ ਆ ਬਾਕੀ।
ਬਾਕੀ ਠੰਡੀ ਸੀਲ ਪੂਰੀ ਹੈ ਬਈ, ਜਿਵੇਂ ਮਰਜੀ ਬੈਠਾ ਰਹੇ, ਬਹੁਤ ਜਵਾਕ ਬੈਠੇ ਨੇ।
ਠੀਕ ਆ ਵੀਰੇ, ਲੈ ਯਾਰ ਹਨਾ ਕਮਾਲ ਆ। ਬਾਕੀ ਨਾੜਾਂ ਲੈ ਫਿਕਸ ਆਰਡਰ, ਨਾੜਾਂ ਨੂੜਾਂ ਬਰੀਕੀ ਚ ਹਨਾ।
ਆਰਡਰ ਬਹੁਤ ਫੈਕਸ ਹੈ ਬਈ। ਬਾਕੀ ਬੰਦ ਹਵਾਨੇ ਵਾਲਾ ਹੀ ਪਸ਼ੂ ਦੁੱਧ ਕੱਢਦਾ ਹੈ।
ਹਾਂ, ਬੰਦ ਹਵਾਨੇ ਵਾਲਾ ਪਸ਼ੂ ਦੁੱਧ ਕੱਢਦਾ। ਕਿੰਨਾ ਕੁ ਦੇ ਦੂ ਵੀਰੇ ਐਸਟੀਮੇਟ?
ਐਸਟੀਮੇਟ ਵੀਰੇ ਵੀਹ ਬਾਈ ਲੀਟਰ ਤਾਂ ਬੜੇ ਆਰਾਮ ਨਾਲ ਚਵਾ ਦੂਗੀ, ਜਿਹੜੇ ਹਿਸਾਬ ਨਾਲ ਥਣ ਲੈ ਹਨਾ।
ਚਵਾ ਦੂਗੀ। ਤੇ ਪਿਛਲੇ ਸੂਏ ਕਿੰਨਾ ਕੁ ਰਿਕਾਰਡ ਸੀਗਾ ਇਹਦਾ?
ਉੱਨੀ ਲੀਟਰ ਦਾ ਰਿਕਾਰਡ ਆ ਵੀ ਜਮਾ ਨੈਟ।
ਠੀਕ ਆ, ਉੱਨੀ ਲੀਟਰ ਦਾ ਰਿਕਾਰਡ ਆ ਪਿਛਲੇ ਸੂਏ। ਬਾਕੀ ਤੇ ਭਰਾ ਕੀ ਮੁੱਲ ਰੂ ਫਿਰ ਜਾਇਜ਼ ਜ਼ਿਆਦਾ?
ਮੁੱਲ ਵੀਰੇ ਬਹੱਤਰ ਹਜ਼ਾਰ ਦੀ ਦੇ ਦਾਂਗੇ ਮੈਡਮ।
ਠੀਕ ਆ, ਬਹੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ ਤੇ ਮੌਕੇ ਦੇ ਮਾਨਤਾਨ ਹੋ ਜੂ।
ਬਾਕੀ ਜਾਨਵਰ ਬਹੁਤ ਚੰਗਾ ਬਾਈ ਪਿੱਛੇ ਯਾਰ।
ਹਾਂ, ਬਾਕੀ ਬੱਚਾ ਯਾਰ ਬਹੁਤ ਚੰਗਾ ਹੈਗਾ ਹਨਾ।
ਹੂੰ
ਮੂਹਰੇ ਬੱਸੀ ਦਾ ਹੁਣ ਕੱਦ ਚੈੱਕ ਕਰ ਲਓ। ਲੈ ਹਜੇ ਅੱਜ ਸਵੇਰੀ ਸੂਈ ਆ ਹਨਾ।
ਹਾਂ ਹਾਂ ਸਵੇਰ ਚਾਰ ਵਜੇ ਸੂਈ ਆ ਬਈ।
ਠੀਕ ਆ, ਜੇਰ ਆਪਾਂ ਚੈੱਕ ਕਰਾ ਦੇਣਾ। ਜੇਰ ਆ ਪਈ ਆ ਬਾਈ ਬੱਠਲ ਚ ਕੰਪਲੀਟ। ਲੈ ਜੇਰ ਕੰਪਲੀਟ ਆ। ਬਾਕੀ ਮੁੱਲ ਵੀ ਜਾਇਜ਼ ਆ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਅੱਗੇ ਭਰਾ ਦੋ ਨੰਬਰ।
ਦੋ ਨੰਬਰ ਵੀ ਪਹਿਲਾ ਸੂਆ ਸੂੰਦੀ ਆ ਵੈੜੇ, ਤਕਰੀਬਨ ਤਿਆਰੀਆਂ ਜੀ ਆ, ਸ਼ਾਮ ਤੋਂ ਪਹਿਲਾਂ ਪਹਿਲਾਂ ਸੂ ਪੈਣਾ ਨੇ।
ਠੀਕ ਆ, ਸ਼ਾਮ ਤੋਂ ਪਹਿਲਾਂ ਪਹਿਲਾਂ ਸੂ ਪਾਣਾ, ਪਲੂਣ ਸੂੰਦੀ ਆ ਹਨਾ।
ਹਾਂ ਵੀਰੇ ਪਹਿਲਾ ਸੂਈ।
ਤੇ ਮਦਰ ਦਾ ਕੋਈ ਰਿਕਾਰਡ ਰਿਕੂਡ ਵੀਰੇ ਪਤਾ ਹੋਵੇ?
ਹਾਂ ਜੀ, ਮੰਦਰ ਦਾ ਸੀਗਾ ਵੀਰੇ ਵੀਹ ਲੀਟਰ ਦਾ ਉਹਦਾ।
ਠੀਕ ਆ, ਵੀਹ ਲੀਟਰ ਦੁੱਧ ਸੀਗਾ। ਸਿੰਘ ਤਾਂ ਜ਼ਰੂਰ ਆ ਕਰਮ ਵਾਲੀ ਦੇ ਹਨਾ।
ਹਾਂ ਜੀ, ਸੋਲਾਂ ਸਤਾਰਾਂ ਲੀਟਰ ਦਾ ਇਹ ਵੀ ਪਾ ਦੂਗੀ ਆਰਾਮ ਨਾਲ ਹੀ।
ਠੀਕ ਆ, ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਇਹ ਵੀ ਆਰਾਮਦਾਰੀ ਨਾਲ ਪਾ ਦੂਗੀ।
ਹਾਂਜੀ ਬਾਈ।
ਬਾਕੀ ਹਵਾਨਾ ਇਹਦਾ ਵੀ ਫਿਕਸ ਜਿਹੀ ਆ ਹਨਾ।
ਹਾਂਜੀ ਬਾਈ, ਫਿਕਸ ਹਵਾਨੇ ਦੀ ਇਹ ਵੀ।
ਲੈ ਥਣ ਚੈੱਕ ਕਰ ਲਓ ਨੇੜੇ ਦੇ, ਚਾਰੇ ਥਣ ਨਿਖੜਵੇਂ ਦੇ ਪੂਰੇ ਪਿੱਛੇ।
ਬਾਕੀ ਥਣ ਇਹਦਾ ਭਾਲ ਭੁਲ ਕਰਕੇ ਲਾਦਾ, ਥਣ ਦਾ ਬੜਾ ਚੰਗਾ ਕੱਢਣਾ ਮੁੱਠੀ ਵਾਲਾ ਮੱਛੀ ਨੇ।
ਹਾਂ, ਥਣ ਤਾਂ ਬੜਾ ਚੰਗਾ ਕੱਢਣਾ, ਥੋੜੀ ਜੀ ਮਤਲਬ ਭਲਾ ਹੀ ਆ ਗਈਆਂ ਸੂਣ ਦਾ ਕਰਕੇ।
ਹਾਂ, ਭਾਲ ਜੀ ਕਰੀ ਫਿਰਦੀ ਆ ਜੀ ਬਾਈ, ਪਹਿਲਾਂ ਤਾਂ ਮਾੜੀ ਮੋਟੀ ਕਰੀ ਜਾਂਦੀ ਆ ਬਈ ਹਨਾ।
ਹੂੰ, ਨਹੀਂ ਕਰੀ ਜਾਂਦੀ ਆ ਬਾਈ।
ਹੂੰ।
ਸਿੰਘ ਜ਼ਰੂਰ ਆ ਕਰਮਾਂ ਵਾਲੀ ਥੋੜਾ ਜਿਹਾ ਹਨਾ।
ਹਾਂ, ਸਿੰਗ ਤਾਂ ਹੈਗੇ ਆ ਬਈ, ਉਹ ਮਾਰਦੀ ਮੂਰਦੀ ਨਹੀਂ ਕੁਝ, ਲੈ ਜਿਵੇਂ ਮਰਜੀ ਹੱਥ ਲਾਈ ਜਾਏ ਤਾਂ ਵੀ ਨਹੀਂ।
ਠੀਕ ਆ। ਲੈ ਕੂਨੀ ਆ ਹਨਾ ਪੂਰੀ। ਹੂੰ, ਸਾਊ ਸੀਲ ਤਾਂ ਕਰਮਾਂ ਵਾਲੀ ਫੁੱਲ ਆ। ਖੋਲ ਲੈ ਵੀਰੇ, ਇਹਨੂੰ ਵੀ ਤੋੜ ਕੇ ਦਿਖਾ ਦੇ ਮਾੜੇ ਆ। ਲੈ ਅੱਡਰ ਚੈੱਕ ਕਰ ਲਓ, ਫਸਮਾ ਅੱਡਰ ਆ ਪੂਰਾ ਹਨਾ ਵੀਰੇ।
ਹਾਂਜੀ ਵੀਰੇ, ਆਰਡਰ ਆਰਡਰ ਜਮਾ ਫਿਕਸ ਹੈ ਵੀਰੇ।
ਤੋਰਾ ਤਾਰਾ ਕਰਮਾਂ ਵਾਲੀ ਦਾ ਚੈੱਕ ਕਰ ਲਓ। ਉਹ ਵੀਰੇ ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਬਈ ਇਹ ਸੋਲਾਂ ਸਤਾਰਾਂ ਲੀਟਰ ਦਾ ਆਰਾਮ ਨਾਲ ਹੀ ਪਾ ਦੇਣਾ ਜਿਹੜਾ ਸਾਨੂੰ ਝੋਲੀ ਝਾਲੀ ਆ ਚੰਗੇ ਲੇਵੇ ਦੀ ਹਨਾ।
ਹੂੰ, ਬਾਕੀ ਸਨੱਖ ਪਾਉਣਾ ਬਹੁਤ ਆ, ਚਮਕ ਚਮਕ ਬੈੜ ਤੇ ਫੁੱਲ ਆ ਹਨਾ।
ਹਾਂ, ਕੱਲੇ ਸਿੰਗ ਹੀ ਸਿੰਗ ਆ ਬਈ, ਹੋਰ ਤਾਂ ਕੋਈ ਚੱਜ ਨਹੀਂ ਬੈਠ ਤੇ।
ਹਾਂ, ਗੱਲੇ ਸਿੰਘ ਆ, ਬਾਕੀ ਹੋਰ ਬੈੜ ਚ ਕੋਈ ਘਾਟ ਨਹੀਂ ਹੈਗੀ। ਲੈ ਤੋਰਾ ਚੈੱਕ ਕਰ ਲਓ, ਮੁੱਲਾਂ ਵਾਂਗੂ ਤੋਰਾ ਤੁਰਦੀ ਹੈਗੀ। ਵੈਸੇ ਤਿਆਰੀਆਂ ਚ ਭਰਾ ਕੀ ਮੁੱਲ ਆ ਜਾਇਜ਼ ਇਹਦਾ ਫਿਰ?
ਬਵੰਜਾ ਹਜ਼ਾਰ ਰੁਪਏ ਦੇ ਦਾਂਗੇ,
ਠੀਕ ਆ, ਭਰਾ ਨੇ ਬਵੰਜਾ ਹਜ਼ਾਰ ਰੁਪਇਆ ਮੁੱਲ ਕੀਤਾ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਭਰਾ।
ਬਾਕੀ ਮਾਨ ਤਾਨ ਕਰ ਦਵਾਂਗੇ। ਹਾਂ ਹਾਂ, ਹੋ ਜੂ।
ਠੀਕ ਆ ਵੀਰੇ। ਬਾਈ ਕਹਿੰਦਾ ਲੈ ਯਾਰ ਹਨਾ, ਕਮਾਲ ਆ ਨਹੀਂ, ਪੂਰੀ ਫੁੱਲ ਠੰਡੀ ਸੀਲ ਆ ਯਾਰ।
ਮੈਂ ਠੰਡੀ ਸੀਲ ਹੈਗੀ ਆ, ਕੋਈ ਐ ਨਹੀਂ। ਲੈ
ਬਾਕੀ ਅੱਡਰ ਨੇੜੇ ਚੈੱਕ ਕਰਵਾ ਨਾ, ਚਾਰੇ ਥਣ ਨਿਖੜਵੇਂ ਆ, ਥੋੜਾ ਜਿਹਾ ਭਲਾਂ ਦਾ ਕਰਕੇ ਜ਼ਰੂਰ ਲੱਗਦਾ ਹਨਾ, ਭਲਾ ਲੈ ਗਈ।
ਹਾਂ ਹਾਂ, ਭਲਾਂ ਤਾਂ ਥੋੜੀਆਂ ਹੈਗੀਆਂ ਬਈ,
ਹਾਂ, ਭਲਾਂ ਹੈਗੀਆਂ, ਭਲਾਂ ਤਾਂ ਜਦੋਂ ਲੈ ਗਈਆਂ ਥਣ ਕੱਲਾ ਕੱਲੇ।
ਭਲਾਂ ਤਾਂ ਸੂ ਕੇ ਚੱਕ ਕੇ ਨਾ ਥਣ ਬਾਹਲਾ ਚੰਗਾ ਕੱਢੋ, ਮੁੱਠੀ ਵਾਲਾ ਥਣ।
ਹਾਂ ਬਾਈ, ਥਣ ਬਹੁਤ ਚੰਗਾ ਕੱਢੂ ਮੁੱਠੀ ਵਾਲਾ। ਨਗ ਸੀਗੇ ਭਰਾ ਕੋਲੇ ਦੋ, ਦੋਵੇਂ ਹੀ ਦਿਖਾ ਦੇ। ਜੇ ਦੋਵਾਂ ਚੋਂ ਕਿਸੇ ਵੀਰ ਦੇ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।